ਜਿਹੜੇ ਪ੍ਰਦੇਸ਼ ਇੱਕੀ ਲੋਕਾਂ ਦੀ ਜਾਨਾਂ ਚਲੀ ਜਾਣ ਸ਼ਰਾਬ, ਨਕਲੀ ਸ਼ਰਾਬ ਪੀ ਕੇ, ਤੇ ਉੱਥੇ ਦਾ ਮੁੱਖ ਮੰਤਰੀ ਦਿੱਲੀ ਸੁੱਤਾ ਰਵੇ, ਦੋ ਸ਼ਬਦ ਵੀ ਨਾ ਬੋਲੇ, ਜ਼ੁਬਾਨ ਵੀ ਨਾ ਖੁੱਲੇ, ਨਸ਼ੇ ਦੇ ਖਿਲਾਫ ਕੋਈ ਕਾਰਵਾਈ ਵੀ ਨਾ ਕਰੇ, ਤੇ ਸ਼ਰਾਬ ਘੋਟਾਲੇ ਦੇ ਆਰੋਪੀ ਜਿਹੜੇ ਜੇਲ੍ਹ 'ਚ ਨੇ, ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ, ਸਾਂਸਦ ਸੰਜੇ ਸਿੰਘ ਤੇ ਹੁਣ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਬਚਾਉਣ ਲਈ ਪੰਜਾਬ ਦੇ ਮੁੱਖ ਮੰਤਰੀ ਦਿੱਲੀ ਪਹੁੰਚ ਜਾਂਦੇ ਨੇ, ਲੇਕਿਨ ਆਪਣੇ ਜ਼ਿਲ੍ਹੇ ਦੇ ਵਿੱਚ ਇੱਕੀ ਲੋਕਾਂ ਦੀ ਜਾਨ ਨਕਲੀ ਸ਼ਰਾਬ ਕਰਕੇ ਚਲੇ ਜਾਂਦੀ ਹੈ। ਨਸ਼ਿਆਂ ਦੇ ਵਪਾਰ ਨੂੰ ਵੱਧ ਚੜ੍ਹ ਕੇ ਸਮਰਥਨ ਮਿਲਦਾ ਹੈ, ਇਹਨਾਂ ਦੀ ਸਰਕਾਰ ਸੰਰਖਣ ਦਿੰਦੀ ਹੈ, ਤੇ ਇਹਨਾਂ ਦਾ ਪੰਜਾਬ ਦਾ ਮੁੱਖ ਮੰਤਰੀ ਦਿੱਲੀ ਆ ਕੇ ਸੁੱਤਾ ਰਹਿੰਦਾ ਹੈ, ਉੱਥੇ ਲੋਕਾਂ ਦੀ ਜਾਨ ਚਲੀ ਜਾਂਦੀ ਹੈ। ਸਵਾਲ ਇਹ ਹੈ ਕਿ ਸੁੱਤੀ ਸਰਕਾਰ ਪੰਜਾਬ ਦੀ ਤੇ ਜੇਲ੍ਹ ਤੋਂ ਚਲਦੀ ਸਰਕਾਰ ਦਿੱਲੀ ਦੀ, ਕੀ ਦੇਸ਼ ਦੀ ਜਨਤਾ ਨੂੰ ਮਨਜ਼ੂਰ ਹੈ? कल तक जो रिमोट कंट्रोल वाली सरकार कही जाती थी, पंजाब से चलने वाली, वो पंजाब के मुख्यमंत्री भी दिल्ली आ गए। अपने राज्य में, अपने जिला में इक्कीस लोग शराब पी के मर गए, नकली शराब पी के। ये दिखता है पंजाब की सरकार सोई है। पंजाब की सरकार में नशों के व्यापारियों को संरक्षण मिल रहा है। जो पंजाब में समर्थन मिल रहा है शराब घोटाले के मुख्य आरोपी किंग पिन अरविंद केजरीवाल को, हम तब भी कहते थे अरविंद केजरीवाल किंग पिन है, और आज ईडी ने भी कहा है अरविंद केजरीवाल किंग पिन है, और शराब घोटाले के किंग पिन आज जेल में है। लेकिन दुर्भाग्य यह है कि घमंड और अहंकार इतना कि जेल से ही सरकार चला रहे हैं।